ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਵਿਧਾਇਕ ਨਰੇਸ਼ ਯਾਦਵ, ਜਿਨ੍ਹਾਂ ਨੂੰ ਬੀਤੇ ਦਿਨੀ ਮਲੇਰਕੋਟਲਾ ਦੀ ਸੈਸ਼ਨ ਕੋਰਟ ਵੱਲੋਂ ਕੁਰਾਨ ਬੇਅਦਬੀ ਮਾਮਲੇ ਵਿੱਚ ਦੋ ਸਾਲ ਦੀ ਸਜ਼ਾ ਤੇ ਜੁਰਮਾਨਾ ਕੀਤਾ ਗਿਆ ਸੀ, ਉਹਨਾਂ ਨੂੰ ਦਿੱਲੀ ਦੇ ਮਹਿਰੋਲੀ ਤੋਂ ਇੱਕ ਵਾਰ ਫਿਰ ਤੋਂ ਵਿਧਾਨ ਸਭਾ ਚੋਣਾਂ ਦੇ ਲਈ ਟਿਕਟ ਦਿੱਤੇ ਜਾਣ ਦਾ ਇਲਾਕੇ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਕਰੜਾ ਵਿਰੋਧ ਕੀਤਾ। ਆਗੂਆਂ ਨੇ ਪਾਰਟੀ ਸੁਪਰੀਮੋ ਕੇਜਰੀਵਾਲ ਨੂੰ ਬੇਨਤੀ ਕੀਤੀ ਕਿ ਕੁਰਾਨ ਬੇਅਦਬੀ ਮਾਮਲੇ ਦੇ ਦੋਸ਼ੀ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਉਹਨਾਂ ਸਥਾਨਕ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਅਤੇ ਹੋਰ ਪਾਰਟੀ ਆਗੂਆਂ ਨੂੰ ਵੀ ਅਖਲਾਕੀ ਤੌਰ ਤੇ ਪਾਰਟੀ ਤੋਂ ਅਸਤੀਫੇ ਦੇਣ ਦੀ ਬੇਨਤੀ ਕੀਤੀ ਹੈ। ਵਿਧਾਇਕ ਜਮੀਲ ਉਰ ਰਹਿਮਾਨ ਦੇ ਵੱਲੋਂ ਉਕਤ ਮਾਮਲੇ ਵਿੱਚ ਕੋਈ ਵੀ ਟਿੱਪਣੀ ਨਾ ਕਰਨਾ ਆਪਣੇ ਆਪ ਵਿੱਚ ਇੱਕ ਅਫਸੋਸਜਨਕ ਗੱਲ ਹੈ। ਆਗੂਆਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਵਿਧਾਇਕ ਜਮੀਲ ਉਰ ਰਹਿਮਾਨ ਦਾ ਘੇਰਾਓ ਵੀ ਕਰਨਗੇ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਵਾਰਡ ਨੰਬਰ ਅਠਾਰਾਂ ਦੀ ਜਿਮਨੀ ਚੋਣ ਦੇ ਵਿੱਚ ਸ਼ਹਿਰ ਵਾਸੀ ਆਪਣਾ ਅਸਰ ਰਸੂਖ ਵਰਤੇ ਆਪ ਉਮੀਦਵਾਰ ਨੂੰ ਕਰੜੀ ਤਰ੍ਹਾਂ ਹਾਰ ਦੇਣ ਦੀ ਕੋਸ਼ਿਸ਼ ਕਰਨ।
ਦੱਸੋ, ਕਿਸ ਮੁੱਦੇ ਤੇ ਇਕੱਠੇ ਹੋਏ ਅੱਜ?
ਮੇਰਾ ਨਾਮ ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਸਕੱਤਰ ਸੀਪੀਆਈਐਮ। ਅੱਜ ਅਸੀਂ ਸਾਰੀਆਂ ਸਿਆਸੀ ਪਾਰਟੀਆਂ ਇਸ ਮੁੱਦੇ ਤੇ ਇੱਥੇ ਇਕੱਠੇ ਹੋਏ ਹਾਂ। ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਨਰੇਸ਼ ਯਾਦਵ ਨੇ ਜੋ ਕੁਰਾਨ ਸ਼ਰੀਫ ਦੀ ਬੇਅਦਬੀ ਕਰਾਈ ਤੀ, ਉਹਨੂੰ ਕੋਰਟ ਦੇ ਵਿੱਚੋਂ ਜੋ ਸਜ਼ਾ ਮਿਲੀ ਆ ਦੋਸ਼ ਸਿੱਧ ਹੋ ਕੇ, ਅੱਜ ਅਸੀਂ ਉਸ ਕਰਕੇ ਇਕੱਠੇ ਹੋਏ ਹਾਂ ਵੀ ਜਿਹੜੇ ਦਿੱਲੀ ਦੇ ਵਿੱਚ ਇਸ ਐਮਐਲਏ ਨੂੰ ਆਮ ਆਦਮੀ ਪਾਰਟੀ ਨੇ ਦੁਬਾਰਾ ਟਿਕਟ ਦੇ ਦਿੱਤੀ। ਅਸੀਂ ਲੋਕਾਂ ਨੂੰ ਇਹ ਅਪੀਲ ਕਰਨ ਆਏ ਹਾਂ ਵੀ ਇਹੋ ਜਿਹੇ ਜਿਹੜੇ ਐਮਐਲਏ ਪਾਰਟੀਆਂ ਦੇ ਵਿੱਚ ਨੇ, ਜਿਨ੍ਹਾਂ ਨੇ ਧਰਮ ਦੀ ਕਦੇ ਕੋਈ ਰਾਖੀ ਨਹੀਂ ਕੀਤੀ, ਸਰਕਾਰ 'ਚ ਰਹਿੰਦੇ ਹੋਏ ਆ ਬੇਅਦਬੀਆਂ ਕੀਤੀਆਂ ਨੇ, ਪਹਿਲਾਂ ਤਾਂ ਇਹ ਪਾਰਟੀ ਨੂੰ ਇਹਨਾਂ ਨੂੰ ਟਿਕਟ ਹੀ ਨਹੀਂ ਦੇਣੀ ਚਾਹੀਦੀ ਸੀ। ਅਸੀਂ ਹਿੰਦੁਸਤਾਨ ਦੇ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਵੀ ਜਦ ਇੱਕ ਦੋਸ਼ ਸਿੱਧ ਹੋ ਗਿਆ ਤਾਂ ਉਹਨਾਂ ਨੂੰ ਇਹਦਾ ਜਿਹੜਾ ਐਮਐਲਏ ਦਾ ਅਹ, ਇਹਨਾਂ ਦਾ ਫਾਰਮ ਭਰਿਆ ਜਾਂਦਾ ਤਾਂ ਉਹ ਭਰਨਾ ਨਹੀਂ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਬਾਹਰ ਕੱਢ ਦੇਣਾ ਚਾਹੀਦਾਗਾ। ਤੇ ਜਿਹੜੇ ਸਾਡੇ ਸ਼ਹਿਰ ਦੇ ਉਰੇ ਮਲੇਰਕੋਟਲੇ ਦੇ ਵਿੱਚ ਵੀ ਸਾਡੇ ਐਮਐਲਏ ਨੇ, ਇਹਨਾਂ ਨੂੰ ਚਾਹੀਦਾ ਤਾਂ ਇਹ ਤੀਗਾ ਵੀ ਇਹ ਆਪਦੇ ਅਰਵਿੰਦ ਕੇਜਰੀਵਾਲ ਨੂੰ, ਸਾਡੇ ਅਹ ਉਰੇ ਦੇ ਸੀਐਮ ਨੂੰ ਚਿੱਠੀ ਲਿਖਦੇ ਵੀ ਇਸ ਐਮਐਲਏ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ। ਪਰ ਸਾਨੂੰ ਇੰਜ ਜਾਪਦਾ ਵੀ ਇਹਨਾਂ ਨੂੰ ਆਪਦੀ ਕੌਮ ਨਾਲ ਪਿਆਰ ਨਹੀਂ ਹੈ। ਇਹੋ ਜਿਹੇ ਜਿਹੜੇ ਲੋਕਾਂ ਦੇ ਧਰਮ ਸਥਾਨਾਂ ਦੀਆਂ ਬੇਅਦਬੀਆਂ ਕਰਦੇ ਨੇ, ਉਹ ਲੋਕਾਂ ਦੇ ਨਾਲ ਇਹਨਾਂ ਨੂੰ ਪਿਆਰ ਆ। ਇਹਨਾਂ ਨੂੰ ਜੇ ਆਪਦੇ ਲੋਕਾਂ ਨਾਲ ਪਿਆਰ ਹੁੰਦਾ ਤਾਂ ਇਹ ਖੁੱਲ੍ਹ ਕੇ ਮੈਦਾਨ 'ਚ ਆ ਕੇ ਉਸ ਦਾ ਵਿਰੋਧ ਕਰਦੇ, ਪਰ ਇਹਨਾਂ ਨੇ ਵਿਰੋਧ ਨਹੀਂ ਕੀਤਾ। ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਇਹੋ ਜਿਹੇ ਲੋਕਾਂ ਤੋਂ, ਇਹੋ ਜਿਹੀ ਪਾਰਟੀ ਤੋਂ ਕਿਨਾਰਾ ਕਰ ਲੈਣਾ ਚਾਹੀਦਾਗਾ ਤੇ ਜਿਹੜੀਆਂ ਚੰਗੀਆਂ ਪਾਰਟੀਆਂ ਨੇ ਤਾਂ ਉਹਨਾਂ ਨੂੰ ਆਪਦਾ ਸਮਰਥਨ ਕਰ ਦੇਣਾ ਚਾਹੀਦਾ।
अस्सलाम वालेकुम, मैं मोहम्मद आरिफ, ਮਲੇਰਕੋਟਲਾ। ਇਹ ਜਿਸ ਤਰ੍ਹਾਂ ਕਿ ਅੱਜ ਉਰੇ ਸਾਰੀਆਂ ਜਥੇਬੰਦੀਆਂ ਸ਼ਹਿਰ ਦੀਆਂ ਔਰ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋਈਆਂ ਨੇ, ਉਹ ਇਸ ਮੁੱਦੇ ਨੂੰ ਲੈ ਕੇ ਹੋਈਆਂ ਨੇ ਕਿ ਜਦੋਂ ਪਿਛਲੇ ਕੁਝ ਸਮੇਂ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਥੀ, ਤਾਂ ਉਹਦੇ ਵਿੱਚ ਜਿਹੜਾ ਦੋਸ਼ੀ ਪਾਇਆ ਗਿਆ ਨਰੇਸ਼ ਯਾਦਵ, ਜਿਸ ਨੂੰ ਹੁਣ ਦਿੱਲੀ ਦੀ ਮਹਿਰੋਲੀ ਸੀਟ ਦੇ ਉੱਪਰੋਂ ਅਰਵਿੰਦ ਕੇਜਰੀਵਾਲ ਨੇ ਟਿਕਟ ਦੇ ਕੇ ਸਨਮਾਨਿਤ ਕੀਤਾ ਹੈ। ਉਹ ਇਕੱਲਾ ਦਿੱਲੀ ਦੇ ਮੁਸਲਮਾਨਾਂ ਨੂੰ ਠੇਸ ਨਹੀਂ ਪਹੁੰਚ ਰਹੀ, ਬਲਕਿ ਪੂਰੇ ਹਿੰਦੁਸਤਾਨ ਦੇ ਜਿਹੜੇ ਮੁਸਲਮਾਨ ਨੇ, ਸਾਰਿਆਂ ਨੂੰ ਹੀ ਠੇਸ ਪਹੁੰਚੀ ਹੈ ਔਰ ਖਾਸ ਕਰਕੇ ਜਿਹੜੇ ਮਲੇਰਕੋਟਲੇ ਦੇ ਮੁਸਲਮਾਨਾਂ ਨੇ, ਕਿਉਂਕਿ ਜਿਹੜੀ ਇਹ ਘਟਨਾ ਹੋਈ ਸੀ, ਇਹ ਮਲੇਰਕੋਟਲੇ ਦੇ ਵਿੱਚ ਹੋਈ ਸੀ। ਇਸ ਕਰਕੇ ਜਿਹੜਾ ਹੈਗਾ ਹੈ, ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਸਾਰੇ ਹੀ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਅਸੀਂ ਤਾਂ, ਕਿਉਂਕਿ ਉਹ ਸਾਡੇ ਬੜੇ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਇਹ ਪਾਰਟੀ ਜਿਹੜੀ ਹੈਗੀ ਹੈ, ਸਾਬਿਤ ਹੋ ਚੁੱਕਿਆ ਹੈ ਕਿ ਜਿਹੜੀ ਇਹ ਧਾਰਮਿਕ ਜਾਂ ਗ੍ਰੰਥਾਂ ਦੀ ਜਿਹੜੀ ਬੇਅਦਬੀ ਕਰਦੀ ਹੈ। ਇਸ ਕਰਕੇ ਇਹਨਾਂ ਨੂੰ ਛੱਡ ਕੇ ਵਾਪਸ ਆਪਣੇ ਆਪਣੇ ਘਰਾਂ ਦੇ ਵਿੱਚ ਆ ਜਾਓ, ਚਾਹੇ ਕਿਸੇ ਵੀ ਪਾਰਟੀ ਨਾਲ ਚਲੇ ਜਾਓ। ਸਾਨੂੰ ਕਿਸੇ ਪਾਰਟੀ ਦਾ ਕੋਈ ਉਹ ਨਹੀਂ। ਜੋ ਵੀ ਪਾਰਟੀ ਸਾਡੇ ਇਸਲਾਮ ਦੇ ਖਿਲਾਫ ਜਾਂ ਸਾਡੇ ਕੁਰਾਨ ਦੇ ਖਿਲਾਫ ਜਾਂ ਸਾਡੇ ਨਬੀ ਦੀ ਸ਼ਾਨ ਦੇ ਅੰਦਰ ਜਾਂ ਅੱਲਾ ਦੀ ਸ਼ਾਨ ਦੇ ਅੰਦਰ ਜੋ ਵੀ ਗੁਸਤਾਖੀ ਕਰੂਗਾ, ਅਸੀਂ ਉਹਨਾਂ ਸਾਰਿਆਂ ਦੇ ਖਿਲਾਫ ਹਾਂ, ਚਾਹੇ ਬਕਾਇਦਾ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਝਾੜੂ ਹੋਵੇ, ਕੋਈ ਵੀ ਹੋਵੇ, ਅਸੀਂ ਸਾਰਿਆਂ ਦੇ ਖਿਲਾਫ ਆ। ਅਸੀਂ ਇੱਥੇ ਕੋਈ ਕਿਸੇ ਪਾਰਟੀ ਦੀ ਸਪੋਰਟ ਲਈ ਨਹੀਂ ਆਏ ਔਰ ਨਾ ਕਿਸੇ ਪਾਰਟੀ ਦਾ ਵਿਰੋਧ ਕਰਨ ਆਏ ਆ। ਅਸੀਂ ਸਿਰਫ ਔਰ ਸਿਰਫ ਆਪਣੇ ਕੁਰਾਨ ਦੀ ਮੁਹੱਬਤ ਦੇ ਵਿੱਚ ਆਏ ਆ, ਕਿਉਂਕਿ ਉਸੇ ਇਨਸਾਨ ਜਿਹੜਾ ਹੈਗਾ ਹੈ ਨਰੇਸ਼ ਯਾਦਵ, ਉਹ ਸਾਬਿਤ ਹੋ ਚੁੱਕਿਆ ਹੈ ਕਿ ਉਹ ਕੁਰਾਨ ਦੀ ਬੇਅਦਬੀ ਦੇ ਵਿੱਚ ਸ਼ਾਮਿਲ ਹੈ। ਇਸੇ ਕਰਕੇ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਹੈ। ਇਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਬੇਨਤੀ ਹੈ ਕਿ ਉਸ ਨੂੰ ਟਿਕਟ ਉਹਦਾ ਵਾਪਸ ਲੈ ਕੇ ਉਹਨੂੰ ਪਾਰਟੀ ਤੋਂ ਬਾਹਰ ਕੀਤਾ ਜਾਵੇ।
ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ।
ਅੱਜ ਦੀ ਸਾਡੀ ਜਿਹੜੀ ਇਹ ਪ੍ਰੈਸ ਕਾਨਫਰੰਸ ਸੀ, ਜਿਸ ਤਰ੍ਹਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ, ਉਹਦੇ ਵਿੱਚ ਅਦਾਲਤ ਵੱਲੋਂ ਨਰੇਸ਼ ਯਾਦਵ ਨੂੰ ਦੋਸ਼ੀ ਠਹਿਰਾਏ ਜਾਣ ਦੇ ਬਾਵਜੂਦ ਦੋ ਸਾਲ ਦੀ ਸਜ਼ਾ ਤੇ ਗਿਆਰਾਂ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਉਸ ਤੋਂ ਬਾਅਦ ਉਹੀ ਨਰੇਸ਼ ਯਾਦਵ ਨੂੰ ਦਿੱਲੀ ਦੇ ਮਹਿਰੌਲੀ ਹਲਕੇ ਤੋਂ ਫੇਰ ਉਹਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਕਿਤੇ ਨਾ ਕਿਤੇ ਜਿਹੜਾ ਹੈ ਅਰਵਿੰਦ ਕੇਜਰੀਵਾਲ ਨੇ ਨਰੇਸ਼ ਯਾਦਵ ਨੂੰ ਇਸ ਕੰਮ ਕਰਨ ਲਈ ਉਹਨੂੰ ਦੋਸ਼ੀ, ਮਤਲਬ ਇਨਾਮ ਦੇ ਵਿੱਚ ਟਿਕਟ ਦਿੱਤੀ ਗਈ ਹੈ। ਤਾਂ ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਅਪੀਲ ਕਰੂੰਗਾ ਕਿ ਸਾਨੂੰ ਸਾਰੇ ਨੂੰ ਇਹ ਪਾਰਟੀ ਦਾ ਜਿਹੜਾ ਇਹ ਸਾਨੂੰ ਬਾਈਕਾਟ ਕਰਨਾ ਚਾਹੀਦਾ ਹੈ ਤੇ ਇੱਥੋਂ ਦੇ ਜਿਹੜੇ ਵਕਫ ਬੋਰਡ ਮੈਂਬਰ ਹੈ, ਵਿਧਾਇਕ ਹੈ, ਚੇਅਰਮੈਨ ਹੈ, ਸਾਰਿਆਂ ਨੂੰ ਆਪਣੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਇਸ ਦਾ ਜਿਹੜਾ ਬਾਈਕਾਟ ਕਰਨਾ ਚਾਹੀਦਾ ਇਸ ਪਾਰਟੀ ਦਾ।
ਅਗਲੀ ਤੁਹਾਡੀ ਜਿਹੜੀ ਸਟ੍ਰੈਟਜੀ ਕੀ ਰਹੂਗੀ ਜੀ? ਕੀ ਮਤਲਬ ਕਰਨਾ ਚਾਹੋਗੇ ਤੁਸੀਂ ਹੁਣ ਇਸ ਤੋਂ ਬਾਅਦ ਜਿਹੜਾ ਤੁਸੀਂ
ਅਗਲੀ ਸਟ੍ਰੈਟਜੀ ਸਾਡੀ ਇਹ ਹੋਊਗੀ, ਜਿੱਥੇ ਅਸੀਂ ਸਾਰੀਆਂ ਸਿਆਸੀ ਪਾਰਟੀਆਂ, ਜਥੇਬੰਦੀਆਂ, ਅਸੀਂ ਸਾਰੇ ਇਕੱਠੇ ਹੋਏ ਹਾਂ, ਇਕੱਤਰਿਤ ਹੋਏ ਹਾਂ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹਨਾਂ ਲੋਕਾਂ ਦਾ ਘਿਰਾਓ ਕਰਾਂਗੇ ਤਾਂ ਕਿ ਇਹ ਪਾਰਟੀਆਂ ਤੋਂ ਅਸਤੀਫੇ ਦੇਣ।
ਕਿਹਨਾਂ ਤੋਂ ਅਸਤੀਫੇ ਮੰਗ ਰਹੇ ਹੋ ਤੁਸੀਂ?
ਐਮਐਲਏ ਹੈ, ਵਿਧਾਇਕ ਹੈ, ਵਕਫ ਬੋਰਡ ਮੈਂਬਰ ਹੈ, ਚੇਅਰਮੈਨ ਹੈ, ਜਿਹੜੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਇੱਥੇ ਦੇ ਸਾਡੇ ਮੁਸਲਿਮ ਨੁਮਾਇੰਦਗੀ ਕਰ ਰਹੇ ਹਨ, ਉਹ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਉਹ ਸਭ ਤੋਂ ਅਸੀਂ ਅਸਤੀਫੇ ਲੈਣ ਦੀ ਉਹਨਾਂ ਨੂੰ ਅਪੀਲ ਕਰਾਂਗੇ ਇੱਕ ਵਾਰੀ ਫੇਰ ਇਹਨਾਂ ਦਾ ਘਿਰਾਓ ਕਰਕੇ।
ਇਹ ਜਿਹੜਾ ਅਸੀਂ ਇੱਥੇ ਸਮਾਜਿਕ ਇਕੱਠ ਕੀਤਾ ਹੈ, ਬੇਸ਼ੱਕ ਇਹ ਸਾਡਾ ਇੱਕ ਰਾਜਨੀਤਿਕ ਪਾਰਟੀਆਂ ਵੀ ਇੱਥੇ ਸਾਰੀਆਂ ਆਈਆਂ ਹਨ, ਉਹ ਅਸੀਂ ਸਮਾਜਿਕ ਤੌਰ ਤੇ ਇਕੱਠੇ ਹੋਏ ਹਾਂ।
ਇਸ ਕਰਕੇ ਇਕੱਠੇ ਹੋਏ ਹਾਂ ਕਿ ਪਿੱਛੇ ਜਿਹੇ ਜਦੋਂ ਅਦਾਲਤ ਨੇ ਸਜ਼ਾ ਸੁਣਾਈ ਸੀ ਨਰੇਸ਼ ਯਾਦਵ ਨੂੰ, ਤਾਂ ਅਸੀਂ ਦਿੱਲੀ ਗੇਟ ਦੇ ਵਿੱਚ ਇੱਕ ਭਰਵਾਂ ਇਕੱਠ ਰੱਖਿਆ ਸੀ, ਜਿਹਦੇ ਵਿੱਚ ਅਸੀਂ ਇਹ ਬਾਈਕਾਟ ਕੀਤਾ ਸੀ ਇਹਦਾ, ਆਮ ਆਦਮੀ ਪਾਰਟੀ ਦਾ, ਕਿਉਂਕਿ ਅਦਾਲਤ ਨੇ ਸਿਰਫ ਉਹਨੂੰ ਦੋ ਸਾਲ ਦੀ ਸਜ਼ਾ ਸੁਣਾਈ ਸੀ। ਇਹ ਪਾਰਟੀ ਉਸ ਨੂੰ ਅਦਾਲਤ ਦੇ ਰਾਹੀਂ ਫਿਰ ਬਚਾ ਗਈ। ਅਗਰ ਤਿੰਨ ਸਾਲ ਦੀ ਸਜ਼ਾ ਹੁੰਦੀ, ਅੱਜ ਉਸ ਨੂੰ ਟਿਕਟ ਨਹੀਂ ਮਿਲਣੀ ਸੀ, ਜੋ ਕਿ ਮਹਿਰੌਲੀ ਦਿੱਲੀ ਤੋਂ ਟਿਕਟ ਦਿੱਤੀ ਗਈ ਹੈ। ਕੇਜਰੀਵਾਲ ਦਾ ਸ਼ੁਰੂ ਤੋਂ ਹੀ ਕੰਮ ਹੈ ਕਿ ਮੁਸਲਮਾਨਾਂ ਨੂੰ ਔਰ ਘੱਟ ਗਿਣਤੀਆਂ ਨੂੰ ਨੀਚਾ ਦਿਖਾਉਂਦਾ ਆ ਰਿਹਾ ਹੈ। ਇਸ ਦਾ ਪ੍ਰੂਫ ਹੈ ਇਹ ਕਿ ਇਸ ਵਾਰ ਫੇਰ ਉਸਨੇ ਸਾਡੇ ਮੁਸਲਮਾਨਾਂ ਦੇ ਦਿਲਾਂ ਦੇ ਉੱਪਰ ਸੱਟ ਮਾਰੀ ਹੈ, ਇਸ ਸ਼ੈਤਾਨ ਨੂੰ ਟਿਕਟ ਦੇ ਕੇ, ਜਿਸ ਦਾ ਨਾਮ ਨਰੇਸ਼ ਯਾਦਵ ਹੈ। ਸੋ ਅਸੀਂ ਸਾਰੇ ਮੁਸਲਿਮ ਜਥੇਬੰਦੀਆਂ ਔਰ ਮੁਸਲਿਮ ਭਾਈਚਾਰਾ ਔਰ ਮੈਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਲਕਾ ਇੰਚਾਰਜ ਹੋਣ ਦੇ ਨਾਤੇ ਉਸ ਦਾ ਬਾਈਕਾਟ ਕਰਦਾ। ਔਰ ਇੱਥੇ ਮੈਂ ਪਰਸਨਲ ਤੌਰ ਤੇ ਐਜ਼ ਏ ਬਿੱਟੂ ਚੌਹਾਨ ਇਹ ਵੀ ਰਿਕੁਐਸਟ ਕਰਦਾ ਕਿ ਜਿਹੜੇ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ, ਬੇਸ਼ੱਕ ਉਹ ਓਵੈਸ ਸਾਹਿਬ ਨੇ, ਬੇਸ਼ੱਕ ਉਹ ਨੁਸਰਤ ਇਕਰਾਮ ਖਾਂ ਬੱਗਾ ਜੀ ਨੇ, ਬੇਸ਼ੱਕ ਆਜ਼ਮ ਦਾਰਾ ਜੀ ਨੇ, ਬੇਸ਼ੱਕ ਸ਼ਹਿਬਾਜ਼ ਰਾਣਾ ਹੈ, ਚਾਹੇ ਉਹ ਇੱਥੇ ਦਾ ਵਿਧਾਇਕ ਜਮੀਲੁਰ ਰਹਿਮਾਨ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਉਹ ਅੱਜ ਹੀ ਆਪਣੇ ਅਸਤੀਫੇ ਦੇ ਕੇ ਇਸ ਚੀਜ਼ ਦਾ ਪ੍ਰਮਾਣ ਦੇਣ ਕਿ ਅਸੀਂ ਮੁਸਲਮਾਨ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹਾਂ, ਅਸੀਂ ਕੋਈ ਅਹੁਦਿਆਂ ਦੇ ਭੁੱਖੇ ਨਹੀਂ ਹੈਗੇ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹ ਆਪਣੇ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਉਸ ਕੈਂਡੀਡੇਟ ਦੀ ਸਪੋਰਟ ਕਰਨ ਜਿਹੜਾ ਕੈਂਡੀਡੇਟ ਆਮ ਆਦਮੀ ਪਾਰਟੀ ਨੂੰ ਹਰਾ ਰਿਹਾ ਹੈ। ਇੱਥੇ ਮੈਂ ਪ੍ਰਧਾਨ ਦਾਰਾ ਜੀ ਦੀ ਤਾਰੀਫ ਕਰਦਾ ਕਿ ਉਹਨਾਂ ਨੇ ਵੱਡਾ ਦਿਲ ਰੱਖਦੇ ਹੋਏ ਆਮ ਆਦਮੀ ਪਾਰਟੀ ਦੇ ਖਿਲਾਫ ਆਪਣਾ ਬੇਟੇ ਨੂੰ ਐਜ਼ ਏ ਆਜ਼ਾਦ ਉਤਾਰਿਆ ਹੈ। ਮੈਂ ਆਪਣੀ ਪਾਰਟੀ ਦੀ ਤਰਫ ਤੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਤਰਫ ਤੋਂ, ਹਾਈ ਕਮਾਨ ਦੇ ਦਿਸ਼ਾ ਨਿਸ- ਨਿਰਦੇਸ਼ਾਂ ਦੇ ਉ- ਮੁ- ਮੁਤਾਬਿਕ ਆਰਿਫ ਜੀ ਨੂੰ ਸਪੋਰਟ ਕਰਦਾ ਕਿ ਉਹ ਅੱਗੇ ਵੱਧ ਕੇ ਇਸ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਹਰਾਉਣ, ਤਾਂ ਕਿ ਇਸ ਦੀ ਆਵਾਜ਼ ਦਿੱਲੀ ਤੱਕ ਜਾਵੇ।
ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਅ, ਸਾਬਕਾ ਜ਼ਿਲ੍ਹਾ ਪ੍ਰਧਾਨ, ਬਹੁਜਨ ਸਮਾਜ ਪਾਰਟੀ ਮਲੇਰਕੋਟਲਾ।
ਹਾਂਜੀ ਸਰ, ਅ, ਕੀ ਕਹੋਗੇ ਅੱਜ ਅ, ਜੋ ਇੱਥੇ ਪ੍ਰੈਸ ਕਾਨਫਰੰਸ ਕੀਤੀ ਤੁਸੀਂ ਬੋਨਟ ਕੈਫੇ ਤੇ, ਕੀ ਕਹੋਗੇ ਅੱਜ ਦੇ ਮੁੱਦੇ ਤੇ?
ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਹੈ, ਇਹ ਆਲ ਪਾਰਟੀ ਮੀਟਿੰਗ ਕਿਹਾ ਅਸੀਂ ਕਿਹਾ ਕਰਕੇ ਨਾ, ਜੋ ਨਰੇਸ਼ ਯਾਦਵ ਨੂੰ ਪਿਛਲੇ ਦਿਨੀ ਮਤਲਬ ਸ- ਅ, ਅਦਾਲਤ ਵੱਲੋਂ ਸਜ਼ਾ ਕੀਤੀ ਗਈ ਹੈ ਔਰ ਉਹਦੇ ਵ- ਵਿੱਚ ਸ- ਕੇਜਰੀਵਾਲ ਨੂੰ ਚਾਹੀਦਾ ਇਹ ਥਾ ਕਿ ਵੀ ਉਹਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਸੀ, ਪਰ ਉਹਨੇ ਉਹਨੂੰ ਟਿਕਟ ਨਾਲ ਨਵਾਜ਼ ਕੇ ਮਹਿਰੌਲੀ ਤੋਂ ਉਹਨੂੰ ਵਿਧਾਇਕ ਦਾ ਟਿਕਟ ਦਿੱਤਾ ਹੈ, ਜਦ ਕਿ ਉੱਥੇ ਦਾ ਹੀ ਇੱਕ ਪਾਰਸ਼ਦ ਥਾ ਤਾਹਰ ਹੁਸੈਨ, ਜਿਹਦੇ ਤੇ ਕੋਈ ਮਤਲਬ ਆਰੋਪ ਵੀ ਸਿੱਧ ਨਹੀਂ ਹੋਇਆ, ਉਹਨੂੰ ਪਾਰਟੀ ਦੇ ਵਿੱਚੋਂ ਕੱਢ ਕੇ ਬਾਹਰ ਮਾਰਿਆ ਉਹਨਾਂ ਨੇ। ਇਸ ਲਈ ਅਸੀਂ ਮ- ਮ- ਪੂਰੇ ਮੁਸਲਿਮ ਸਮਾਜ ਨੂੰ, ਪੂਰੇ ਦੇਸ਼ ਦੇ ਮੁਸਲਿਮ ਸਮਾਜ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਇਹ ਪਾਰਟੀ ਜਿਹੜੀ ਹੈ, ਇਹ ਮਤਲਬ ਧਾਰਮਿਕ ਦੇ ਨਾਲ ਖਿਲਵਾੜ ਕਰਦੀ ਹੈ, ਇਹਦਾ ਬਾਈਕਾਟ ਕਰਨਾ ਚਾਹੀਦਾ। ਹੁਣ ਰਹੀ ਗੱਲ ਸਾਡੇ ਮਲੇਰਕੋਟਲੇ ਦੀ, ਮਲੇਰਕੋਟਲੇ ਦੇ ਵੀ ਸਾਡੇ ਜਿਹੜੇ ਅਮ, ਆਮ ਆਦਮੀ ਪਾਰਟੀ ਦੇ ਮਤਲਬ ਲੀਡਰ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਉਹ ਆਪਣੇ ਅਸਤੀਫੇ ਦੇ ਕੇ ਉਹ ਘਰੇ ਬੈਠਣਾ ਆਪਣਾ ਮ- ਰੋਸ ਪ੍ਰਗਟ ਕਰਨ, ਤਾਂ ਕਿ ਕੇਜਰੀਵਾਲ ਨੂੰ ਪਤਾ ਚੱਲ ਸਕੇ ਕਿ ਵੀ ਮੁਸਲਿਮ ਸਮਾਜ ਮੇਰੇ ਨਾਲੋਂ ਨਾਰਾਜ਼ ਹੋ ਰਿਹਾ। ਇਸ ਲਈ ਉਹਦਾ ਮ- ਟਿਕਟ ਕੱਟ ਕੇ ਸਾਨੂੰ ਮਤ ਇਨਸਾਫ ਦਿੱਤਾ ਜਾਵੇ। ਮਲੇਰਕੋਟਲੇ ਦੇ ਵਿਧਾਇਕ ਨੇ ਅਠਾਰਾਂ ਨੰਬਰ ਵਾਰਡ ਦੇ ਵਿੱਚ ਟਿਕਟ ਦਿੱਤੀ ਹੈ, ਮੈਂ ਬਾਹਰੋਂ ਕੈਂਡੀਡੇਟ ਲਿਆ ਕੇ ਉਹਨੂੰ ਟਿਕਟ ਦਿੱਤੀ ਹੈ। ਅਸੀਂ ਮਲੇ- ਵਾਰਡ ਨੰਬਰ ਅਠਾਰਾਂ ਦੇ ਵੋਟਰਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਵੀ ਇਹਦਾ ਪੂਰਾ ਬ- ਬਾਈਕਾਟ ਕਰਕੇ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਆਰਿਫ ਰਾ- ਦਾਰਾ ਜੀ ਨੂੰ ਮਤ ਜਿਤਾ ਕੇ ਨਾ ਇਹਨਾਂ ਨੂੰ ਸਬਕ ਸਿਖਾਇਆ ਜਾਊਗਾ। ਇੰਨੀ ਸਾਡੀ ਅਪੀਲ ਆ। ਅਸੀਂ ਅਪੀਲ ਇਹੀ ਕਰਾਂਗੇ ਕਿ ਜਿੰਨੇ ਵੀ ਮੁਸਲਿਮ ਸਮਾਜ ਨੇ, ਜਥੇਬੰਦੀਆਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਉਹ ਇੱਕ ਹੋ ਕੇ ਅਸੀਂ ਇਹਨਾਂ ਦਾ ਵਿਰੋਧ ਕਰਨ ਜਾ ਰਹੇ ਹਾਂ, ਉਹ ਸਾਡਾ ਸਾਥ ਦੇਣ।